ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਵੋ Fateh collection Blz ਦੇ ਨਾਮ ਤੇ, ਜਿਸ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਉਸ ਤੋਂ ਬਾਅਦ ਇੰਸਟਾਗ੍ਰਾਮ ਤੇ ਆਪਣਾ ਜਿਹੜਾ ਪੇਜ ਹੈ ਜੀ, ਉਸ ਨੂੰ ਵੀ ਜ਼ਰੂਰ ਫੋਲੋ ਕਰੋ। ਹਾਂਜੀ, ਆਪਣਾ ਨੰਬਰ ਵੀਡੀਓ ਦੇ ਵਿੱਚ ਚੱਲ ਰਿਹਾ ਹੁੰਦਾ। ਜਿਹੜੀਆਂ ਭੈਣਾਂ ਨੇ ਲੋਕੇਸ਼ਨ ਜਾਣਨੀ ਹੈ ਜੀ, ਲੋਕੇਸ਼ਨ ਤੇ ਤੁਸੀਂ ਪਹੁੰਚ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਲੋਕੇਸ਼ਨ ਹੁੰਦੀ ਹੈ। ਆਪਾਂ ਹੈਗੇ ਆ ਜੀ Budhlada district Mansa ਦੇ ਵਿੱਚੋਂ। ਜਿਹੜੀਆਂ ਭੈਣਾਂ ਵੀ ਕੋਈ ਵੀ ਸੂਟ ਲੈਣਾ ਚਾਹੁੰਦੀਆਂ ਨੇ, ਵਿਜ਼ਿਟ ਕਰਨਾ ਚਾਹੁੰਦੀਆਂ ਨੇ, ਕਰ ਸਕਦੀਆਂ ਨੇ। ਮਸਲੀਨ ਦੇ ਕੱਟ ਪੀਸ ਵਗੈਰਾ ਨਵੇਂ ਆਏ ਸੀ ਆਪਣੇ ਕੋਲ ਕੱਲ੍ਹ ਦੀ ਵੀਡੀਓ ਦੇ ਵਿੱਚ, ਉਹ ਪਏ ਨੇ ਜੀ। ਅਗਰ ਉਹ ਲੈਣਾ ਚਾਹੁੰਦੀਆਂ ਨੇ ਤਾਂ ਭੈਣਾਂ ਲੈ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ ਪਾਰਟੀ ਵੀਅਰ ਸ਼ਿਮਰ ਦੇ ਸੂਟ ਲੈ ਕੇ ਆਈ ਹਾਂ ਜੀ। ਜਿਸ ਤਰ੍ਹਾਂ ਸ਼ਿਮਰ ਮਸਲੀਨ ਸ਼ਿਮਰ ਹੈ ਜੀ, ਬਹੁਤ ਸੋਹਣੀ। ਫਾਲ ਤੋਂ ਦੇਖ ਸਕਦੇ ਹੋ, ਚੁੱਭਣ ਵਾਲੀ, ਲੜਨ ਵਾਲੀ ਮਸਲੀਨ ਸ਼ਿਮਰ ਨਹੀਂ ਹੈਗੀ। ਬਹੁਤ ਸੋਹਣੀ ਮਸਲੀਨ ਸ਼ਿਮਰ ਹੈ ਜੀ। ਫਾਲ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਫਾਲ ਤੋਂ ਹੀ ਆਈਡੀਆ ਹੁੰਦਾ ਆਪਾਂ ਨੂੰ, ਹਨਾ, ਸਟੱਫ ਕਿੱਦਾਂ ਦਾ। ਔਰ ਇਹਦੇ ਉੱਤੇ ਜਿਹੜਾ ਵਰਕ ਕੀਤਾ ਹੋਇਆ ਜੀ, ਆਊਟਲਾਈਨਿੰਗ ਕੀਤੀ ਹੋਈ ਹੈ, ਦਬਕਾ ਔਰ ਮੋਤੀ ਯੂਜ਼ ਕੀਤਾ ਹੋਇਆ ਜੀ। ਸਾਰਾ ਜਿਹੜੇ ਫਲਾਵਰ ਨੇ ਜੀ, ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰ ਦੇ ਨੀਚੇ, ਘੇਰੇ ਦੇ ਨੀਚੇ ਲੈਸ ਜਿਹੜੀ ਦਿੱਤੀ ਵੀ ਹੈ, ਲੇਸ ਨਾਲ ਜਿਹੜਾ ਘੇਰੇ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਆਏਗਾ ਜੀ ਜਿਹੜਾ ਘੇਰੇ ਦੇ ਉੱਤੇ ਵਰਕ ਆਏਗਾ ਸੈਂਟਰ ਦੇ ਵਿੱਚ। ਇਹ ਆਏਗਾ ਜੀ ਨੈਕ ਦਾ ਵਰਕ, ਇਹ ਆਏਗਾ ਜੀ ਨੈਕ ਦਾ ਵਰਕ। ਬਹੁਤ ਸੋਹਣੀ ਜਿਹੜੀ ਲੁੱਕ ਹੈ ਜੀ ਸੂਟ ਦੀ ਬਣ ਕੇ ਰੈਡੀ ਹੋਊਗੀ। ਬਹੁਤ ਸੋਹਣੀ ਜਿਹੜੀ ਸੂਟ ਦੀ ਲੁੱਕ ਆ ਰਹੀ ਹੈ ਜੀ, ਬੜਾ ਪਿਆਰਾ ਸੂਟ ਹੈ। ਔਰ ਨਾਲ ਹੈਗੀ ਇਹਦੇ ਨਾਲ ਦੀ ਬਿਲਕੁਲ ਟੋਨ ਮੈਚ ਕਰਦੀ ਦਿੱਤੀ ਹੋਈ ਹੈ ਜੀ ਬਾਟਮ, ਨਾਲ ਹੈਗੀ ਹੈ ਜੀ ਬਾਟਮ। ਦੁਪੱਟਾ ਇਹਦਾ ਇਸ ਤੋਂ ਵੀ ਜ਼ਿਆਦਾ ਪਿਆਰਾ ਦੁਪੱਟਾ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈ, ਲੈਂਥ ਵਿਡਥ ਦੁਪੱਟੇ ਦੀ ਫੁੱਲ ਹੈ ਜੀ। ਦੁਪੱਟਾ ਵੀ ਰਹਿਣ ਵਾਲਾ ਹੈ ਜੀ ਆਪਣਾ ਮਸਲੀਨ ਦਾ ਜੀ, ਸੌਰੀ, ਸ਼ਿਮਰ ਦਾ ਦੁਪੱਟਾ ਰਹਿਣ ਵਾਲਾ ਹੈ ਜੀ। ਬਹੁਤ ਹੀ ਹਲਕਾ ਫੁਲਕਾ ਜਿਹਾ ਦੁਪੱਟਾ ਹੈ ਜੀ। ਤੁਸੀਂ ਬੇਸ ਦੇਖ ਸਕਦੇ ਹੋ, ਨੀਚੋਂ ਹੱਥ ਦਿਖ ਰਿਹਾ ਜੀ ਮੇਰਾ। ਬਹੁਤ ਪਿਆਰਾ ਦੁਪੱਟਾ ਹੈ, ਬਿਲਕੁਲ ਪਿਓਰ ਸ਼ਿਮਰ ਦਾ ਦੁਪੱਟਾ ਹੈ ਜੀ, ਬਿਲਕੁਲ ਹਲਕਾ। ਸਾਈਡ ਤੇ ਦੇਖੋ, ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਸਾਰੇ ਦੁਪੱਟੇ ਦੇ ਉੱਤੇ ਜਿੰਨਾ ਵੀ ਫਲਾਵਰ ਪ੍ਰਿੰਟ ਹੈ ਜੀ, ਸਾਰੇ ਨੂੰ ਆਰੀ ਨਾਲ ਆਊਟਲਾਈਨਿੰਗ ਦਿੱਤੀ ਗਈ ਹੈ, ਆਰੀ ਵਰਕ ਕੀਤਾ ਗਿਆ, ਵਿੱਚ ਮਿਰਰ ਵਰਕ ਵੀ ਦਿੱਤਾ ਗਿਆ ਜੀ। ਔਰ ਇਹ ਹੈਗਾ ਜੀ ਦੁਪੱਟੇ ਦੀ ਫੁੱਲ ਲੁੱਕ। ਇਹ ਹੈਗਾ ਦੁਪੱਟੇ ਦਾ ਜਿਹੜੇ ਪੱਲੇ ਆਉਣਗੇ ਜੀ ਦੋਨੇ, ਸੈਂਟਰ ਦੇ ਵਿੱਚ ਦੁਪੱਟੇ ਦੇ ਫਲਾਵਰ ਨੇ ਜੀ। ਦੋਨੇ ਪੱਲਿਆਂ ਦੇ ਉੱਤੇ ਦੁਪੱਟੇ ਦੇ ਆਏਗਾ ਜੀ ਵਰਕ। ਸਾਰੇ ਫੋਰ ਸਾਈਡ ਆਏਗਾ ਜੀ ਪ੍ਰਿੰਟ ਐਦਾਂ। ਫੋਰ ਸਾਈਡ ਜਿਹੜਾ ਦੁਪੱਟੇ ਦੇ ਉੱਤੇ ਐਦਾਂ ਲਾਈਨਿੰਗ ਆਊਗੀ ਜੀ। ਨਾਲ ਇਹਦੇ ਜਿਹੜੀ ਦਿੱਤੀ ਗਈ ਹੈ ਆਪਣਾ ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ ਲਾਈਨਿੰਗ ਦੇ ਉੱਪਰ ਵੀ, ਔਰ ਸਾਈਡ ਤੇ ਦਿੱਤੀ ਗਈ ਹੈ ਜੀ ਇਹਦੇ ਫਿਨਿਸ਼ਿੰਗ ਦਿੱਤੀ ਗਈ, ਆਪਾਂ ਲੈਸ ਨਾਲ ਦਿੱਤੀ ਹੈ।
ਆਰੀ ਵਰਕ ਦਿੱਤਾ ਹੋਇਆ ਜੀ ਦੁਪੱਟੇ ਦੇ ਉੱਤੇ। ਬਹੁਤ ਪਿਆਰਾ ਜਿਹੜਾ ਇਹ ਸੂਟ ਹੈ ਜੀ। ਨਾਲ ਇਹਦੇ ਸ਼ਿਮਰ ਦੀ ਹੈਗੀ ਹੈ ਸ਼ਰਟ, ਸ਼ਿਮਰ ਦਾ ਹੀ ਦੁਪੱਟਾ ਹੈ ਜੀ। ਮਸਲੀਨ ਸ਼ਿਮਰ ਹੈ ਜੀ, ਜ਼ਿਆਦਾ ਨਾ ਤਾਂ ਸ਼ਾਈਨਿੰਗ ਹੈ ਇਸ ਉੱਤੇ ਔਰ ਸਟੱਫ ਇੰਨਾ ਕੁ ਪਿਆਰਾ ਹੈ, ਤੁਸੀਂ ਪਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ ਜੀ। ਇੱਕ ਸ਼ਿਮਰ ਹੁੰਦੀ ਚੁੱਭਣ ਵਾਲੀ, ਇਹ ਉਹ ਸ਼ਿਮਰ ਨਹੀਂ ਹੈ, ਤੁਸੀਂ ਦੇਖ ਸਕਦੇ ਹੋ। ਮਸਲੀਨ ਸ਼ਿਮਰ ਹੈ ਜੀ, ਮਸਲੀਨ ਸ਼ਿਮਰ ਪਲੇਨ, ਉਹਦੇ ਉੱਤੇ ਆਪਾਂ ਵਰਕ ਕੀਤਾ ਹੋਇਆ ਜੀ, ਵਰਕ ਪ੍ਰਿੰਟ ਕੀਤਾ, ਪ੍ਰਿੰਟ ਦੇ ਉੱਤੇ ਹੀ ਵਰਕ ਕੀਤਾ, ਆਊਟਲਾਈਨਿੰਗ ਦਿੱਤੀ ਹੋਈ ਹੈ। ਬੜਾ ਪਿਆਰਾ ਰਹਿਣ ਵਾਲਾ ਹੈ ਜੀ ਪੀਸ, ਬਹੁਤ ਪਿਆਰਾ ਪੀਸ ਹੈ ਜੀ। ਔਰ ਇਹਦਾ ਪ੍ਰਾਈਸ ਹੈ ਜਿਹੜਾ ਬਹੁਤ ਘੱਟ ਪ੍ਰਾਈਸ ਹੈ ਜੀ। ਨਾਲ ਦੁਪੱਟਾ ਵੀ ਸ਼ਿਮਰ ਦਾ, ਸੂਟ ਵੀ ਸ਼ਿਮਰ ਦਾ, ਦੋਨਾਂ ਦੇ ਉੱਤੇ ਵਰਕ ਹੈ ਜੀ। ਸਿਰਫ 2300 ਰੁਪਏ ਇਹਦਾ ਪ੍ਰਾਈਸ ਹੈ ਜੀ। 2300 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਨੈਕਸਟ ਜਿਹੜਾ ਸੂਟ ਆਏਗਾ ਜੀ, ਇਹਦੇ ਵਿੱਚ ਸੈਕਿੰਡ ਜਿਹੜਾ ਕਲਰ ਹੈ ਜੀ, ਬੜਾ ਪਿਆਰਾ ਕਲਰ ਹੈ, ਇੰਗਲਿਸ਼ ਟੋਨ ਦਾ ਗਾਜਰੀ ਜਿਹਾ ਸ਼ੇਡ ਹੈ ਜੀ। ਮਸਲੀਨ ਸ਼ਿਮਰ ਦੀ ਹੈਗੀ ਹੈ ਜਿਹੜੀ ਸ਼ਰਟ ਹੈ, ਮਸਲੀਨ ਦੀ ਨਾਲ ਬਾਟਮ ਹੈ ਜੀ। ਘੇਰੇ ਨੂੰ ਵੀ ਫਿਨਿਸ਼ਿੰਗ ਦਿੱਤੀ ਹੈ ਲੈਸ ਦੇ ਨਾਲ ਔਰ ਸਾਰਾ ਜਿਹੜਾ ਸੂਟ ਹੈ ਜੀ, ਸੂਟ ਦੇ ਉੱਤੇ ਜਿੰਨਾ ਵੀ ਪ੍ਰਿੰਟ ਹੈ ਉਹਨੂੰ ਆਊਟਲਾਈਨਿੰਗ ਕੀਤੀ ਹੋਈ ਹੈ ਜੀ। ਵਿੱਚ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਜੀ, ਦਬਕਾ ਮੋਤੀ ਵਗੈਰਾ ਯੂਜ਼ ਕੀਤਾ ਹੋਇਆ। ਸਟੱਫ ਬਹੁਤ ਪਿਆਰਾ ਹੈ ਜੀ। ਸ਼ਰਟ ਦੇ ਉੱਤੇ ਲਾਈਨਿੰਗ ਲੱਗੂਗੀ, ਸ਼ਰਟ ਬਿਨਾਂ ਲਾਈਨਿੰਗ ਤੋਂ ਨਹੀਂ ਬਣ ਸਕਦੀ, ਬਟ ਬਾਟਮ ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ। ਬਾਟਮ ਵਿਦਆਊਟ ਲਾਈਨਿੰਗ ਤੁਸੀਂ ਬਣਾ ਸਕਦੇ ਹੋ। ਬਹੁਤ ਪਿਆਰਾ ਜਿਹੜਾ ਇਹਦਾ ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਹੈ ਜੀ। ਇਹਦਾ ਕਲਰ ਵੀ ਬੜਾ ਪਿਆਰਾ ਇਹਦਾ ਦੁਪੱਟੇ ਦਾ, ਬਿਲਕੁਲ ਸ਼ਰਟ ਦੇ ਨਾਲ ਹੀ ਮੈਚ ਕਰਦਾ ਇਹਦਾ ਕਲਰ ਹੈ ਜੀ, ਦੁਪੱਟੇ ਦਾ ਜਿਹੜਾ ਨਾਲ ਕਲਰ ਹੈ ਜੀ। ਦੁਪੱਟਾ ਤੁਸੀਂ ਪਹਿਲਾਂ ਤਾਂ ਸਟੱਫ ਦੇਖੋ ਜੀ, ਦੁਪੱਟੇ ਦਾ ਸਟੱਫ ਮੈਂ ਤੁਹਾਨੂੰ ਦਿਖਾ ਦੇਵਾਂ। ਸਭ ਤੋਂ ਪਹਿਲਾਂ ਜੀ ਦੁਪੱਟੇ ਦਾ ਸਟੱਫ ਦੇਖੋ, ਸ਼ਿਮਰ ਸਟੱਫ ਹੈ ਜੀ ਦੁਪੱਟੇ ਦਾ। ਬਿਲਕੁਲ ਹਲਕਾ ਫੁਲਕਾ ਜਿਹਾ ਦੁਪੱਟਾ ਜੀ, ਲਾਈਟ weight shimmer ਹੈ, ਬਿਲਕੁਲ ਲਾਈਟ weight ਹੈ। ਔਰ ਸਾਈਡ ਤੇ ਇਦਾਂ ਲਾਈਨਿੰਗ ਦਿੱਤੀ ਗਈ ਹੈ ਜੀ, ਨਾਲ ਹੈਗੀ ਹੈ ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸਾਰਾ ਜਿਹੜਾ ਪ੍ਰਿੰਟ ਹੈ ਜੀ ਦੁਪੱਟੇ ਦੇ ਵਿੱਚ, ਸਾਰੇ ਨੂੰ ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਪਿਆਰਾ ਜਿਹੜਾ ਇਹਦਾ ਦੁਪੱਟਾ ਬਣ ਕੇ ਜਿਹੜਾ ਰੈਡੀ ਹੋਇਆ ਜੀ। ਨਾਲ ਇਹਦੇ ਇਹ ਦਿੱਤੀ ਗਈ ਆਪਣਾ ਮਿਰਰ ਵਰਕ ਵੀ ਦਿੱਤਾ ਗਿਆ ਜੀ ਨਾਲ, ਤੁਸੀਂ ਦੇਖ ਸਕਦੇ ਹੋ। ਆਰੀ ਵਰਕ ਵੀ ਹੈ, ਮਿਰਰ ਵਰਕ ਵੀ ਹੈ ਔਰ ਨਾਲ ਹੀ ਫੋਰ ਸਾਈਡ ਲੈਸ ਨਾਲ ਫਿਨਿਸ਼ਿੰਗ ਹੈ, ਫੋਰ ਸਾਈਡ ਬਾਰਡਰ ਵੀ ਨਾਲ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ। 2300 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਕਲਰ ਹੈਗਾ ਜੀ ਇਹਦਾ ਇੰਗਲਿਸ਼ ਟੋਨ ਤੇ ਗਾਜਰੀ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਇਹ ਆਪਣੇ ਕੋਲੇ ਦੋ ਸੂਟ ਹੀ ਆਏ ਸੀ ਜੀ, ਦੋ ਕਲਰਾਂ ਦੇ ਵਿੱਚ ਆਏ ਸੀ, ਕਿਉਂਕਿ ਇਹਦਾ ਤਿੰਨ ਕਲਰਾਂ ਦਾ ਚਾਰਟ ਸੀ ਜੀ, ਇਹ ਤੀਸਰਾ ਕਲਰ ਇਹਦਾ ਆਪਣੇ ਕੋਲੇ ਸੇਲ ਹੋ ਗਿਆ। ਇਹ ਦੋ ਕਲਰ ਹੈ ਜੀ, ਆਪਾਂ ਅੱਜ ਹੀ ਖੋਲੇ ਸੀਗੇ ਤੇ ਦੋ ਹੀ ਕਲਰ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇ ਜੀ। ਬਹੁਤ ਪਿਆਰੇ ਕਲਰ ਨੇ ਜੀ। 2300 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਬਾਈ ਕਰ ਸਕਦੇ ਹੋ। ਔਰ ਇੱਕ ਆਪਣੇ ਕੋਲੇ ਲਾਸਟ ਇੱਕ ਆਪਣੇ ਕੋਲੇ ਲਾਸਟ ਜਿਹੜਾ ਸੂਟ ਹੈ ਜੀ, ਆਪਣੇ ਕੋਲੇ ਇੱਕ ਟੈਬੀ ਦਾ ਪ੍ਰਿੰਟਡ ਸੂਟ ਹੈ ਜੀ, ਟੈਬੀ ਪ੍ਰਿੰਟ ਦਾ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਵਿਦ ਦੁਪੱਟਾ ਉਹ ਸੂਟ ਹੈ ਜੀ, ਔਰ ਉਹ ਆਪਾਂ ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਤੇ ਕੱਢਾਂਗੇ ਜੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਫਟਾਫਟ ਉਹਨੂੰ ਲੈ ਸਕਦੀਆਂ ਨੇ। ਟੈਬੀ ਦਾ ਸੂਟ ਹੈ ਜੀ, ਟੈਬੀ ਦਾ ਹੀ ਦੁਪੱਟਾ ਹੈ, ਪ੍ਰਿੰਟਡ ਸੂਟ ਹੈ ਜੀ, ਪ੍ਰਿੰਟ ਕੀਤਾ ਹੈ ਜੀ, ਬਰਬਰੀ ਪ੍ਰਿੰਟ ਹੈ ਦੁਪੱਟਾ ਸੂਟ ਦੇ ਉੱਤੇ, ਡਿਜੀਟਲ ਪ੍ਰਿੰਟ ਹੈ ਜੀ ਸਾਰਾ। ਪਹਿਲਾਂ ਚੈੱਕ ਕਰੋ ਜੀ ਘੇਰਾ, ਫਿਰ ਚੈੱਕ ਕਰੋ ਨੈਕ, ਔਰ ਸਾਈਡ ਤੇ ਹੈਗੀਆਂ ਨੇ ਜੀ ਬਾਜੂ, ਸਾਈਡ ਤੇ ਦਿੱਤੀਆਂ ਨੇ ਜੀ ਬਾਜੂ। ਬਹੁਤ ਪਿਆਰਾ ਘੇਰੇ ਦਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਹੀ ਦੁਪੱਟਾ ਇਹਦਾ ਜਿਹੜਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਪ੍ਰਿੰਟ ਦਾ ਦੁਪੱਟਾ ਬਣਿਆ ਹੋਇਆ ਜੀ। ਦੁਪੱਟੇ ਦਾ ਪ੍ਰਿੰਟ ਚੈੱਕ ਕਰੋ, ਫੋਰ ਸਾਈਡ ਆਏਗਾ ਜੀ ਦੁਪੱਟੇ ਤੇ ਬਾਰਡਰ, ਫੋਰ ਸਾਈਡ ਦੁਪੱਟੇ ਦੇ ਉੱਤੇ ਬਾਰਡਰ ਹੈ ਜੀ, ਔਰ ਸੈਂਟਰ ਦੇ ਵਿੱਚ ਹੈਗੀ ਹੈ ਜੀ ਪ੍ਰਿੰਟਿੰਗ ਬਣੀ ਹੋਈ ਹੈ। ਨਾਲ ਹੈਗੀ ਹੈ ਜੀ ਪਲੇਨ ਮਸਲੀਨ ਦੀ ਜਿਹੜੀ ਇਹਦੀ ਨਾਲ ਬਾਟਮ ਦਿੱਤੀ ਗਈ ਹੈ ਜੀ। ਦੁਪੱਟਾ ਵੀ ਟੈਬੀ ਦਾ ਰਹੇਗਾ, ਸੂਟ ਵੀ ਟੈਬੀ ਦਾ ਰਹੇਗਾ, ਔਰ ਨਾਲ ਪਲੇਨ ਮਸਲੀਨ ਦੀ ਰਹੇਗੀ ਜੀ ਬਾਟਮ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਆਪਾਂ ਇਹਨੂੰ ਬਹੁਤ ਹੀ ਜਾਇਜ਼ ਜਿਹੇ ਪ੍ਰਾਈਸ ਦੇ ਉੱਤੇ ਕੱਢ ਰਹੇ ਹਾਂ ਜੀ। 1650 ਰੁਪਏ ਦੇ ਵਿੱਚ ਤੁਸੀਂ ਸਾਡੇ ਤੋਂ ਇਹ ਸੂਟ ਲੈ ਸਕਦੇ ਹੋ। ਜਿਹੜੀਆਂ ਭੈਣਾਂ ਵੀ ਸੂਟ ਲੈਣਾ ਚਾਹੁੰਦੀਆਂ ਨੇ, ਇਹ ਸੂਟ ਦਾ ਪ੍ਰਾਈਸ ਹੈ ਜੀ 1650। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਊਗਾ ਜੀ ਇਹ। ਜਿਹੜੀ ਇਹਦੀ ਬਾਟਮ ਦਾ ਕੱਪੜਾ, ਉਹਦੇ ਤੇ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ ਜੀ। ਸੂਟ ਤੇ ਇਕੱਲਾ ਸ਼ਰਟ ਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ। ਜਿੱਦਾਂ ਕਈ ਭੈਣਾਂ ਨੂੰ ਹੁੰਦਾ ਜੀ ਦੁਪੱਟਾ ਚੌੜਾ ਨਹੀਂ ਹੈਗਾ, ਬਿਲਕੁਲ ਬਹੁਤ ਹੀ ਸੋਹਣੀ ਵਿਡਥ ਦਾ ਦੁਪੱਟਾ ਹੈ ਜੀ, 2.5 ਮੀਟਰ ਦਾ ਦੁਪੱਟਾ ਹੈ, ਫੁੱਲ ਲੈਂਥ ਵਿਡਥ ਓਕੇ ਹੈ ਜੀ। ਬਹੁਤ ਲੰਬਾ ਚੌੜਾ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਜੀ ਇਹ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ 1650 ਰੁਪਏ। ਨੈਕ ਬਣਿਆ ਹੋਇਆ ਹੈ, ਘੇਰਾ ਬਣਿਆ ਹੋਇਆ ਹੈ, ਬਾਜੂ ਬਣੀਆਂ ਹੋਈਆਂ, ਔਰ ਇਹ ਸਿੰਗਲ ਪੀਸ ਹੈ ਜੀ, ਸੋਲੋ ਪੀਸ ਹੈ। ਪਿੰਕ ਕਲਰ ਹੈ ਜੀ, ਪ੍ਰੋਪਰ ਪਿੰਕ ਕਲਰ ਹੈ, ਜਿਹੜਾ ਪਿੰਕ ਕਲਰ ਹੁੰਦਾ ਜੀ। ਬਹੁਤ ਪਿਆਰਾ ਡਿਜੀਟਲ ਪ੍ਰਿੰਟ ਬਣਿਆ ਹੋਇਆ ਹੈ। ਜਿਹੜੀਆਂ ਭੈਣਾਂ ਵੀ ਇਹ ਸੂਟ ਲੈਣਾ ਚਾਹੁੰਦੀਆਂ ਨੇ, ਫਟਾਫਟ ਤੁਸੀਂ ਲੈ ਸਕਦੇ ਹੋ। ਔਰ ਨੀਚੇ ਆਪਾਂ ਦਿਖਾਏ ਸੀ ਜੀ ਤੁਹਾਨੂੰ ਸ਼ਿਮਰ ਦੇ ਸੂਟ, ਬਹੁਤ ਪਿਆਰਾ ਸ਼ਿਮਰ ਦੇ ਜਿਹੜੇ ਇਹ ਸੂਟ ਨੇ ਜੀ, ਔਰ ਨਾਲ ਮਸਲੀਨ ਸ਼ਿਮਰ ਹੈ ਜੀ, ਚੁਭਣ ਵਾਲੀ ਸ਼ਿਮਰ ਨਹੀਂ। ਦੁਬਾਰਾ ਦੱਸ ਦੇਵਾਂ, ਇੱਕ ਸ਼ਿਮਰ ਹੁੰਦੀ ਹੈ ਕਰੜੀ ਜੀ, ਉਹ ਚੁੱਭਦੀ ਹੁੰਦੀ ਆ, ਬਟ ਇਹ ਮਸਲੀਨ ਸ਼ਿਮਰ ਹੈ ਜੀ। ਫਾਲ ਤੋਂ ਅੰਦਾਜ਼ਾ ਲਗਾ ਸਕਦੇ ਹੋ, ਮਸਲੀਨ ਸ਼ਿਮਰ ਹੈ ਜੀ, ਕੋਈ ਚੁਭਣ ਵਾਲਾ ਨਹੀਂ ਹੈ ਔਰ ਨਾ ਹੀ ਬਹੁਤੀ ਸ਼ਾਈਨਿੰਗ ਹੈ ਜੀ। ਹੁਣ ਲਾਈਟਾਂ ਕਰਕੇ ਥੋੜੀ ਸ਼ਾਈਨਿੰਗ ਲੱਗ ਰਹੀ ਹੈ, ਪਰ ਇੰਨੀ ਸ਼ਾਈਨਿੰਗ ਹੈ ਨਹੀਂ ਸੂਟ ਦੇ ਵਿੱਚ। ਬਹੁਤ ਪਿਆਰਾ ਜਿਹੜਾ ਇਹ ਸੂਟ ਹੈ ਜੀ, ਬਹੁਤ ਸੋਹਣਾ ਫਾਲ ਹੈ ਸੂਟ ਦਾ। ਸਾਰਾ ਜਿਹੜਾ ਵਰਕ ਹੈ ਜੀ, ਵਰਕ ਦੇ ਉੱਤੇ ਆਊਟਲਾਈਨਿੰਗ ਕੀਤੀ ਹੋਈ ਹੈ, ਸੌਰੀ, ਪ੍ਰਿੰਟ ਦੇ ਉੱਤੇ ਆਊਟਲਾਈਨਿੰਗ ਕੀਤੀ ਹੋਈ ਹੈ, ਉੱਤੇ ਕੀਤਾ ਹੋਇਆ ਜੀ ਵਰਕ, ਡਿਜ਼ਾਈਨਰ ਜੇ ਪੀਸ ਨੇ ਜੀ। ਔਰ ਨਾਲ ਦੁਪੱਟਾ ਵੀ ਬਹੁਤ ਪਿਆਰਾ ਹੈਗਾ ਜੀ ਇਹਦਾ ਦੁਪੱਟਾ, ਨਾਲ ਮਿਰਰ ਵਰਕ ਕੀਤਾ ਹੋਇਆ ਜੀ। ਉਹ ਸਭ ਵੱਡੀ ਗੱਲ ਦੱਸਦਾ ਜੀ ਮੈਂ ਦੁਬਾਰਾ ਤੋਂ ਫੇਰ, 2300 ਰੁਪਏ ਦਾ ਪ੍ਰਾਈਸ ਹੈ ਜੀ, ਦੋ ਸੂਟ ਲੈਣ ਤੇ ਆਫਰ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ ਹੁੰਦੀ ਆ ਜੀ, ਆਫਰ ਆਪਾਂ ਜੇ ਕਹੀਦੀ ਹੈ ਤਾਂ ਦਈਦੀ ਵੀ ਹੈ ਜੀ। ਇਹ ਨਹੀਂ ਹੈਗਾ ਵੀ ਸਿਰਫ ਕਹਿ ਤਾਂ ਆਫਰ ਨਹੀਂ ਦਿੰਦੇ।
ਆਫਰ ਆਪਾਂ ਦਵਾਂਗੇ ਵੀ ਜ਼ਰੂਰ, ਜੇ ਮੈਂ ਤੁਹਾਨੂੰ ਕਿਹਾ ਜੀ ਆਫਰ ਬਾਰੇ ਤਾਂ ਆਫਰ ਦਵਾਂਗੇ। ਆਫਰ ਕੁਛ ਵੀ ਹੋ ਸਕਦੀ ਹੈ। ਜਿਹਨੇ ਦੋ ਸੂਟ ਇਕੱਠੇ ਇਹ ਲੈਣੇ ਨੇ ਜੀ, ਉਹ ਭੈਣ ਦੱਸ ਸਕਦੀ ਹੈ, ਇਕੱਠੇ ਇੱਕ ਘਰ ਦੋ ਸੂਟ ਜਾਣਗੇ ਤਾਂ ਇਹ ਆਫਰ ਨਾਲ ਹੀ ਜਾਣਗੇ। ਠੀਕ ਹੈ ਜੀ, ਬਹੁਤ ਪਿਆਰੇ ਇਹ ਸੂਟ ਨੇ ਜੀ, ਮਸਲੀਨ ਨੇ ਜੀ, ਮਸਲੀਨ ਸ਼ਿਮਰ ਦੇ ਸੂਟ ਨੇ। ਔਰ ਮਸਲੀਨ ਦੀਆਂ ਨਾਲ ਜਿਹੜੀਆਂ ਬਾਟਮ ਹੈ, ਮਸਲੀਨ ਦੀ ਬਾਟਮ ਹੈ ਔਰ ਨਾਲ ਹੈ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ। ਮਿਰਰ ਵਰਕ ਨਾਲ, ਆਰੀ ਵਰਕ ਦੇ ਨਾਲ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਫੋਰ ਸਾਈਡ ਬਾਰਡਰ ਦੇ ਨਾਲ ਨਾਲ ਲੈਸ ਲੱਗੀ ਵੀ ਹੈ। ਬਹੁਤ ਸੋਹਣਾ ਸੂਟ ਰਹਿਣ ਵਾਲਾ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਏ ਨੇ ਜੀ ਦੋ ਸੂਟ ਸ਼ਿਮਰ ਦੇ ਦਿਖਾਏ ਨੇ, ਇੱਕ ਦਿਖਾਇਆ ਜੀ ਟੈਬੀ ਦਾ। ਇਹਨਾਂ ਦੇ ਵਿੱਚੋਂ ਜਿਹੜੀ ਭੈਣ ਵੀ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਬਾਏ ਕਰਨਾ ਚਾਹੁੰਦੀ ਹੈ, ਜਲਦੀ ਜਲਦੀ ਆਪਣਾ ਆਡਰ ਬੁੱਕ ਕਰੋ ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਬਾਏ ਕਰੋ ਜੀ। ਬਹੁਤ ਸੋਹਣੇ ਸੂਟ ਆਪਾਂ ਜਿਹੜੇ ਬਹੁਤ ਜਾਇਜ਼ ਪ੍ਰਾਈਸ ਤੇ ਤੁਹਾਨੂੰ ਲੈ ਕੇ ਆਉਂਦੇ ਆ ਔਰ ਆਪਣੇ ਕੱਟ ਪੀਸ ਆਪਣੇ ਕੋਲੇ ਪਏ ਰਹਿੰਦੇ ਨੇ ਜੀ। ਜਿਹੜਾ ਜਿਹੜਾ ਵੀ ਕੱਟ ਪੀਸ ਭੈਣ ਨੇ ਲੈਣਾ ਹੈ ਤਾਂ ਉਹ ਪੁਰਾਣੀ ਵੀਡੀਓ ਦੇਖ ਕੇ ਬੁੱਕ ਕਰ ਸਕਦੀ ਹੈ ਜਾਂ ਫਿਰ ਦੁਕਾਨ ਤੇ, ਸ਼ਾਪ ਤੇ ਸਾਡੇ ਤੇ ਵਿਜ਼ਿਟ ਕਰਨਾ ਤਾਂ ਵਿਜ਼ਿਟ ਕਰਕੇ ਵੀ ਕੱਟ ਪੀਸ ਤੁਸੀਂ ਲੈ ਸਕਦੇ ਹੋ। ਆਪਾਂ ਇੱਥੇ ਅੱਜ ਦੀ ਵੀਡੀਓ ਨੂੰ ਫਿਨਿਸ਼ ਕਰਦੇ ਹਾਂ ਜੀ। ਮੇਰੇ ਪੇਜ ਹੈ ਜੀ ਇੰਸਟਾਗ੍ਰਾਮ ਤੇ, ਜਰੂਰ ਮੇਰੇ ਪੇਜ ਨੂੰ ਫੋਲੋ ਕਰੋ। ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਹੁੰਦਾ ਜੀ। ਕਈ ਵਾਰ ਭੈਣਾਂ ਨੂੰ ਹੁੰਦਾ ਜੀ ਵੀ ਨੰਬਰ ਨਹੀਂ ਤੁਹਾਡਾ ਮਿਲਿਆ ਜਾਂ ਫਿਰ ਸਾਨੂੰ ਹਨਾ ਵੀ ਸਕਰੀਨਸ਼ਾਟ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਐਦਾਂ ਦਾ ਕੋਈ ਇਸ਼ੂ ਹੁੰਦਾ ਜੀ, ਤੁਸੀਂ ਕਾਲ ਕਰਕੇ ਵੀਡੀਓ ਕਾਲ ਦਾ ਟਾਈਮ ਲੈ ਸਕਦੇ ਹੋ। ਜਦ ਮੈਂ ਅਗਰ ਮੈਂ ਫ੍ਰੀ ਹੁੰਦੀ ਹਾਂ, ਤੁਹਾਨੂੰ ਵੀਡੀਓ ਕਾਲ ਤੇ ਵੀ ਮੈਂ ਸੂਟ ਜਾਂ ਪੀਸ ਦਿਖਾ ਸਕਦੀ ਹਾਂ। ਔਰ ਜਦੋਂ ਵੀ ਤੁਸੀਂ ਫੋਨ ਕਰਦੇ ਹੋ ਤਾਂ ਪਲੀਜ਼ ਆਪਣਾ ਜਿਹੜਾ ਵੇਰਵਾ ਜ਼ਰੂਰ ਦਿਆ ਕਰੋ ਕਿ ਤੁਸੀਂ ਕਿੱਥੋਂ ਬੋਲਦੇ ਹੋ। ਔਰ ਇੱਕ ਹੋਰ ਗੱਲ ਹੈ ਜੀ, ਪੇਮੈਂਟ ਤੋਂ ਬਿਨਾਂ ਆਪਾਂ ਆਪਣਾ ਤੁਹਾਡਾ ਆਰਡਰ ਸਾਈਡ ਤੇ ਨਹੀਂ ਮੈਂ ਸੂਟ ਰੱਖ ਸਕਦੀ ਜੀ। ਐਡਵਾਂਸ ਪੇਮੈਂਟ ਹੁੰਦੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਆਪਾਂ ਆਪਣੀ ਵੀਡੀਓ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।